ਸੰਗਤ ਜੀ, ਅੰਮ੍ਰਿਤ ਵੇਲੇ ਦਾ ਵੇਲਾ ਬਹੁਤ ਕੀਮਤੀ ਵੇਲਾ ਹੈ, ਬਹੁਤ ਪਾਵਰਫੁਲ ਵੇਲਾ ਹੈ। ਕਮਾਈ ਵਾਲੇ ਸੰਤ ਮਹਾਂਪੁਰਖ ਜੀ ਇਸ ਵੇਲੇ ਦੀ ਵਡਿਆਈ ਕਰਦੇ ਹੋਏ ਕਹਿੰਦੇ ਨੇ ਕਿ ਇਹ ਵੇਲਾ ਸਮਝੋ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੋਦ ਦਾ ਨਿੱਘ ਹੈ, guru ਦੀ ਗੋਦ ਹੈ। ਜੋ ਮਨੁੱਖ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਨੇ, ਉੱਠ ਕੇ ਨਾਮ ਜਪਦੇ ਨੇ, ਸਮਝੋ ਉਹ ਆਪਣੇ guru ਦੀ ਗੋਦ ਦਾ ਨਿੱਘ ਮਾਣਦੇ ਨੇ। ਇਸ ਕਰਕੇ ਨਾ ਜਿਨ੍ਹਾਂ ਨੂੰ ਇਸ ਵੇਲੇ ਦੀ ਕੀਮਤ ਦਾ, ਇਸ ਵੇਲੇ ਦੀ ਤਾਕਤ ਦਾ ਪਤਾ ਹੈ, ਉਹ ਭੈਣ ਭਰਾ ਬਹੁਤ ਕੋਸ਼ਿਸ਼ਾਂ ਕਰਦੇ ਆ ਵੀ ਸਾਨੂੰ ਇਸ ਵੇਲੇ ਦੇ ਵਿੱਚ ਜਾਗ ਆਵੇ, ਅਸੀਂ ਇਸ ਵੇਲੇ ਵਿੱਚ ਉੱਠ ਕੇ ਬੈਠੀਏ, ਨਾਮ ਜਪੀਏ। ਪਰ ਕਈ ਭੈਣ ਭਰਾ ਉਹਨਾਂ ਨੂੰ ਇਸ ਵੇਲੇ ਦੀ ਕੀਮਤ ਦਾ ਨਹੀਂ ਪਤਾ ਕਿ ਇਹ ਵੇਲਾ ਕਿੰਨਾ ਪਾਵਰਫੁਲ ਵੇਲਾ ਹੈ। ਉਹ ਕਹਿੰਦੇ ਵੀ ਸਾਨੂੰ ਜਾਗ ਤਾਂ ਆ ਜਾਂਦੀ ਆ, ਪਰ ਅਸੀਂ ਇਸ ਵੇਲੇ ਦੇ ਵਿੱਚ ਉੱਠਦੇ ਨਹੀਂ, ਅਸੀਂ ਦੁਬਾਰਾ ਸੌਂ ਜਾਂਦੇ ਹਾਂ, ਕਿਉਂਕਿ ਇੰਨੀ ਟਾਈਮ ਨਾਲ ਉੱਠ ਕੇ ਕੀ ਕਰਨਾ ਹੁੰਦਾ ਏ। ਪਰ ਸੰਗਤ ਜੀ ਨਹੀਂ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਕਹਿੰਦੇ ਇਸ ਵੇਲੇ ਦੇ ਵਿੱਚ ਜਾਗ ਆਉਣੀ ਸਮਝੋ ਪਰਮ ਪਿਤਾ ਪਰਮਾਤਮਾ ਜੀ ਖੁਦ ਉਠਾ ਕੇ ਤੁਹਾਨੂੰ ਕੁਝ ਦੇਣਾ ਚਾਹੁੰਦੇ ਆ। ਜੋ ਇਸ ਵੇਲੇ ਦੇ ਵਿੱਚ ਜਾਗ ਜਾਂਦੇ ਨੇ, ਸਮਝੋ ਉਹਨਾਂ ਦੇ ਭਾਗ, ਉਹਨਾਂ ਦੀ ਕਿਸਮਤ ਜਾਗ ਜਾਂਦੀ ਆ। ਪਰ ਕਹਿੰਦੇ ਜਿਹੜੇ ਸੁੱਤੇ ਰਹਿੰਦੇ ਨੇ, ਸਮਝੋ ਆਪਣੇ ਭਾਗਾਂ ਨੂੰ, ਆਪਣੀ ਕਿਸਮਤ ਨੂੰ ਵੀ ਨਾਲ ਸਮਾ ਲੈਂਦੇ ਨੇ। ਅੰਮ੍ਰਿਤ ਵੇਲੇ ਉੱਠਣ ਵਾਲੇ ਮਨੁੱਖ ਆਪਣੇ guru ਜੀ ਦੇ ਵੀ ਸਭ ਤੋਂ ਪਿਆਰੇ ਹੁੰਦੇ ਆ ਅਤੇ ਉਹ ਮਨੁੱਖ ਸਿਹਤ ਪੱਖੋਂ ਵੀ ਤੰਦਰੁਸਤ ਰਹਿੰਦੇ ਆ, ਆਪਣੇ ਹਰ ਇੱਕ ਕੰਮ ਨੂੰ ਵੀ ਸਹੀ ਟਾਈਮ ਦੇ ਨਾਲ ਕਰ ਲੈਂਦੇ ਆ। ਇਸ ਕਰਕੇ ਉਹਨਾਂ ਦੇ ਮਨ ਦਾ ਕਾਹਲਾਪਣ, ਉਹਨਾਂ ਦੇ ਘਰ ਦੇ ਕਲੇਸ਼, ਜਿਨ੍ਹਾਂ ਘਰਾਂ ਦੇ ਵਿੱਚ ਕੰਮ ਧੰਦਿਆਂ ਤੋਂ ਹੀ ਲੜਾਈ ਝਗੜੇ ਰਹਿੰਦੇ ਨੇ, ਉਹ ਖਤਮ ਹੋ ਜਾਂਦੇ ਆ। ਇਸ ਕਰਕੇ ਹਰੇਕ ਜੀਅ ਨੂੰ ਚਾਹੀਦਾ ਹੈ ਕਿ ਉਹ ਅੰਮ੍ਰਿਤ ਵੇਲੇ ਉੱਠੇ। ਅੰਮ੍ਰਿਤ ਵੇਲਾ ਸਾਡੀ ਜ਼ਿੰਦਗੀ ਦੇ ਵਿੱਚ ਅੰਮ੍ਰਿਤ ਘੋਲ ਦਿੰਦਾ ਹੈ। ਘਰ ਦਾ ਕੋਈ ਇੱਕ ਜੀਅ ਹੀ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਦਾ ਹੋਵੇ, ਨਾਮ ਜਪਦਾ ਹੋਵੇ, ਤੇ ਕਹਿੰਦੇ ਉਹ ਇੱਕ ਕਰਕੇ ਹੀ ਵਾਹਿਗੁਰੂ ਜੀ ਦੀ ਪੂਰੇ ਪਰਿਵਾਰ ਤੇ ਬੜੀ ਕਿਰਪਾ ਹੁੰਦੀ ਆ। ਤਾਂ ਫਿਰ ਆਪ ਸੋਚੋ ਵੀ ਜੇ ਪੂਰਾ ਪਰਿਵਾਰ ਇਸ ਵੇਲੇ ਦੇ ਵਿੱਚ ਉੱਠੇ, ਉੱਠ ਕੇ ਨਾਮ ਜਪੇ, ਤਾਂ ਗੁਰੂ ਸਾਹਿਬ ਜੀ ਸਾਡੇ ਤੇ ਕਿੰਨੇ ਖੁਸ਼ ਹੋਣਗੇ। ਸੋ ਇਸ ਕਰਕੇ ਇਸ ਵੇਲੇ ਨੂੰ ਗਵਾਉਣਾ ਨਹੀਂ ਆ। ਇਸ ਵੇਲੇ ਦੇ ਵਿੱਚ ਜਦੋਂ ਵੀ ਜਾਗ ਆਵੇ, ਜੇ ਤੁਹਾਡੇ ਤੋਂ ਉੱਠ ਕੇ ਨਹੀਂ ਬੈਠਿਆ ਜਾਂਦਾ, ਬਿਸਤਰ ਤੇ ਲੰਮੇ ਪਏ ਪਏ ਹੀ ਵਾਹਿਗੁਰੂ ਜੀ ਦਾ ਜਾਪ ਕਰ ਲਓ, ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਭਾਵੇਂ ਤੁਹਾਨੂੰ 3 ਵਜੇ ਜਾਗ ਆਉਂਦੀ ਆ ਜਾਂ 3 ਤੋਂ ਪਹਿਲਾਂ ਜਾਗ ਆ ਜਾਂਦੀ ਆ, ਇਸ ਵੇਲੇ ਦਾ ਇੱਕ ਪਲ, ਇੱਕ ਛਿਣ ਵੀ ਸਾਂਭ ਲਿਆ ਤਾਂ ਮਹਾਂਪੁਰਖ ਜੀ ਕਹਿੰਦੇ ਵੀ ਤੁਹਾਡੇ ਤੇ ਕਿੰਨੀ ਕਿਰਪਾ ਹੋਵੇਗੀ ਤੁਸੀਂ ਸੋਚ ਨਹੀਂ ਸਕਦੇ। ਇਸ ਵੇਲੇ ਦਾ ਇੱਕ ਇੱਕ ਪਲ, ਇੱਕ ਇੱਕ ਛਿਣ ਬਹੁਤ ਕੀਮਤੀ ਹੁੰਦਾ ਹੈ। ਇਸ ਕਰਕੇ ਜਦੋਂ ਵੀ ਜਾਗ ਆਵੇ, ਜੇ ਉੱਠ ਕੇ ਨਹੀਂ ਬੈਠਿਆ ਜਾਂਦਾ, ਲੰਮੇ ਪਏ ਪਏ ਹੀ ਵਾਹਿਗੁਰੂ ਵਾਹਿਗੁਰੂ ਜਪ ਲਓ, ਮੂਲ ਮੰਤਰ ਜਪ ਲਓ। ਇੱਕ ਦਿਨ, ਦੋ ਦਿਨ ਇਸ ਤਰ੍ਹਾਂ ਬਿਸਤਰ ਤੇ ਲੰਮੇ ਪਏ ਪਏ ਹਾਜ਼ਰੀ ਲਗਾਓਗੇ ਤਾਂ ਤੀਜੇ ਦਿਨ ਗੁਰੂ ਸਾਹਿਬ ਜੀ ਨੇ ਆਪੇ ਹੀ ਉਦਮ ਦੇ ਦੇਣਾ ਹੈ, ਤੁਹਾਨੂੰ ਉਠਾ ਕੇ ਬਿਠਾ ਲੈਣਾ ਹੈ, ਆਪੇ ਹੀ ਹਿੰਮਤ ਆ ਜਾਵੇਗੀ, ਫਿਰ ਬੈਠ ਕੇ ਨਾਮ ਜਪਣਾ ਸ਼ੁਰੂ ਕਰ ਦਓਗੇ। ਫਿਰ ਇਸੇ ਤਰ੍ਹਾਂ ਹੌਲੀ ਹੌਲੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਸ਼ਨਾਨ ਕਰਨ ਦਾ ਉਦਮ ਦੇ ਦੇਣਾ ਹੈ, ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਾਣੀ ਪੜ੍ਹਨ ਦਾ ਉਦਮ ਦੇ ਦੇਣਾ ਹੈ। ਪਰ ਇੱਕ ਵਾਰ ਸ਼ੁਰੂਆਤ ਤਾਂ ਕਰੀਏ। ਜੇ ਉੱਠ ਕੇ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਨਹੀਂ ਕੀਤਾ ਜਾਂਦਾ, ਨਾਮ ਨਹੀਂ ਜਪਿਆ ਜਾਂਦਾ, ਤਾਂ ਬਿਨਾਂ ਇਸ਼ਨਾਨ ਕੀਤਿਆਂ ਹੀ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਗੁਰੂ ਗੁਰੂ ਕਰਨਾ ਸ਼ੁਰੂ ਕਰ ਦਿਓ। ਦਸਾਂ ਹੀ ਗੁਰੂ ਸਾਹਿਬਾਨਾਂ ਦੇ ਨਾਮ ਦਾ ਸਿਮਰਨ ਕਰ ਲਓ, ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਬੈਠ ਜਾਓ। ਕਿਸੇ ਵੀ ਤਰੀਕੇ ਦੇ ਨਾਲ ਉਹ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਤਾਂ ਕਰੋ। ਮਹਾਂਪੁਰਖ ਜੀ ਕਹਿੰਦੇ ਸਾਡੇ ਵੱਲੋਂ ਸਿਰਫ ਇੱਕ ਕਦਮ ਚੁੱਕਣ ਦੀ ਲੋੜ ਆ, ਬਾਕੀ ਲੱਖਾਂ ਕਰੋੜਾਂ ਕਦਮ ਚੱਲ ਕੇ ਆ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੀ ਬਾਂਹ ਫੜ ਲੈਂਦੇ ਨੇ। ਮਹਾਂਪੁਰਖ ਜੀ ਕਹਿੰਦੇ ਅੰਮ੍ਰਿਤ ਵੇਲੇ ਦੇ ਵਿੱਚ ਗੁਰੂ ਸਾਹਿਬ ਜੀ ਸਾਡੇ ਇੰਨੇ ਨੇੜੇ ਹੁੰਦੇ ਆ ਕਿ ਅਸੀਂ ਜਰਾ ਜਿੰਨਾ ਹੱਥ ਅੱਗੇ ਵਧਾਈਏ ਤਾਂ ਗੁਰੂ ਸਾਹਿਬ ਜੀ ਝੱਟ ਹੀ ਸਾਡੀ ਬਾਂਹ ਫੜ ਲੈਂਦੇ ਨੇ। ਭਾਵ ਕਿ ਸਾਡੇ ਮੁਖ ਚੋਂ ਇੱਕ ਵਾਰ ਵੀ ਵਾਹਿਗੁਰੂ ਜੀ ਨਿਕਲਦਾ ਹੈ ਨਾ, ਇਹ ਸਾਨੂੰ ਨਹੀਂ ਪਤਾ ਕਿ ਸਾਡੇ ਇੱਕ ਵਾਰ ਵਾਹਿਗੁਰੂ ਜੀ ਕਹਿਣ ਦੇ ਨਾਲ ਸਾਡੇ ਕਿੰਨੇ ਮਾੜੇ ਲੇਖ ਮਾਂਜੇ ਗਏ, ਕਿੰਨੇ ਮਾੜੇ ਲੇਖ, ਮਾੜੇ ਕਰਮ ਕੱਟੇ ਗਏ ਅਤੇ ਕਿੰਨੇ ਸੋਹਣੇ ਸੋਹਣੇ ਲੇਖ ਗੁਰੂ ਸਾਹਿਬ ਜੀ ਨੇ ਲਿਖ ਦਿੱਤੇ। ਇਹ ਤਾਂ ਜਪਣ ਤੋਂ ਬਾਅਦ ਹੀ ਪਤਾ ਲੱਗੇਗਾ। ਜਿਸ ਦਿਨ ਤੋਂ ਵੀ ਤੁਸੀਂ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੱਤਾ, ਅੰਮ੍ਰਿਤ ਵੇਲਾ ਸੰਭਾਲਣਾ ਸ਼ੁਰੂ ਕਰ ਦਿੱਤਾ, 5 ਮਿੰਟ ਹੀ ਸੰਭਾਲ ਲਏ, ਤੁਹਾਨੂੰ ਇਹਦਾ ਵੀ ਰਿਜ਼ਲਟ ਦੇਖਣ ਨੂੰ ਮਿਲ ਜਾਵੇਗਾ। ਇੱਕ ਵਾਰ ਸ਼ੁਰੂਆਤ ਜ਼ਰੂਰ ਕਰੋ ਅਤੇ ਜੇਕਰ ਅੰਮ੍ਰਿਤ ਵੇਲੇ ਉੱਠਣਾ ਹੈ ਤਾਂ ਪਹਿਲਾਂ ਰਾਤ ਵੇਲੇ ਦੀਆਂ ਕੁਝ ਆਦਤਾਂ ਦੇ ਵਿੱਚ ਸੁਧਾਰ ਕਰਨਾ ਪੈਣਾ ਹੈ। ਇੱਕ ਤਾਂ ਰਾਤ ਨੂੰ ਸਮੇਂ ਸਿਰ ਸੌਂ ਜਾਓ, ਇੱਕ ਸੌਣ ਤੋਂ ਪਹਿਲਾਂ 5-10 ਮਿੰਟ ਵਾਹਿਗੁਰੂ ਜੀ ਦਾ ਜਾਪ ਜ਼ਰੂਰ ਕਰੋ। ਹੁਣ ਕਈ ਭੈਣ ਭਰਾ ਨੇ ਉਹ ਪੂਰੇ ਦਿਨ ਦੇ ਵਿੱਚ ਤਾਂ ਇਹ ਬਹਾਨਾ ਲਾਉਂਦੇ ਵੀ ਸਾਡੇ ਕੰਮ ਧੰਦੇ, ਸਾਡੀਆਂ ਜ਼ਿੰਮੇਵਾਰੀਆਂ ਬਹੁਤ ਜ਼ਿਆਦਾ ਨੇ, ਅਸੀਂ ਇਸ ਕਰਕੇ ਨਾ ਪਾਠ ਕਰਨ ਨੂੰ ਸਮਾਂ ਨਹੀਂ ਕੱਢ ਪਾਉਂਦੇ, ਵਾਹਿਗੁਰੂ ਜੀ ਦਾ ਨਾਮ ਜਪਣ ਦੇ ਲਈ ਸਮਾਂ ਨਹੀਂ ਕੱਢ ਪਾਉਂਦੇ। ਵੈਸੇ ਤਾਂ ਇਹ ਵੀ ਗੱਲ ਗਲਤ ਆ, ਕਿਉਂਕਿ ਜਿਵੇਂ ਸਾਨੂੰ ਬਾਕੀ ਦੇ ਕੰਮ ਜ਼ਰੂਰੀ ਲੱਗਦੇ ਆ ਤੇ ਉਹਨਾਂ ਦੇ ਲਈ ਅਸੀਂ ਸਮਾਂ ਕੱਢ ਲੈਂਦੇ ਆ, ਉਵੇਂ ਨਾਮ ਜਪਣਾ ਵੀ ਸਾਡੇ ਲਈ ਬਹੁਤ ਜ਼ਰੂਰੀ ਆ। ਜੇ ਅਸੀਂ ਜ਼ਰੂਰੀ ਸਮਝਾਂਗੇ ਤਾਂ ਸਮਾਂ ਕੱਢਿਆ ਜਾਵੇਗਾ, ਪਰ ਅਸੀਂ ਨਾਮ ਜਪਣਾ, ਵਾਹਿਗੁਰੂ ਜੀ ਨੂੰ ਯਾਦ ਕਰਨਾ ਜ਼ਰੂਰੀ ਨਹੀਂ ਸਮਝਦੇ, ਇਸੇ ਕਰਕੇ ਹੀ ਸਮਾਂ ਨਹੀਂ ਕੱਢ ਪਾਉਂਦੇ। ਪਰ ਚਲੋ, ਜੇਕਰ ਤੁਸੀਂ ਸੱਚ ਕਹਿੰਦੇ ਹੋ ਵੀ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ, ਰਾਤ ਤੱਕ ਬਹੁਤ ਜ਼ਿਆਦਾ ਬਿਜੀ ਰਹਿੰਦੇ ਹੋ, ਤੁਹਾਨੂੰ ਇੱਕ ਪਲ ਇੱਕ ਮਿੰਟ ਵੀ ਨਹੀਂ ਮਿਲਦਾ। ਤਾਂ ਰਾਤ ਨੂੰ ਜਦੋਂ ਸਾਰੀਆਂ ਜ਼ਿੰਮੇਵਾਰੀਆਂ, ਸਾਰੇ ਕੰਮ ਧੰਦੇ ਕਰ ਲਏ, ਬਿਸਤਰ ਤੇ ਸੌਣ ਦੇ ਲਈ ਆਉਂਦੇ ਹਾਂ, ਜੇਕਰ ਉਦੋਂ ਹੀ 1-2 ਮਿੰਟ ਬੈਠ ਕੇ ਵਾਹਿਗੁਰੂ ਵਾਹਿਗੁਰੂ ਜਪ ਲਈਏ, ਜਾਂ ਫਿਰ ਲੰਮੇ ਪਿਆਂ ਪਿਆਂ। ਹੁਣ ਕਈ ਲੋਕ ਨੇ ਜਿਨ੍ਹਾਂ ਨੂੰ ਮੰਜੇ ਤੇ ਲੰਮੇ ਪਿਆਂ ਕਿੰਨਾ ਕਿੰਨਾ ਚਿਰ ਨੀਂਦ ਨਹੀਂ ਆਉਂਦੀ, ਉਹ ਸੋਚੀ ਪਏ ਰਹਿੰਦੇ ਆ, ਕਦੀ ਕਿਸੇ ਚੀਜ਼ ਬਾਰੇ ਸੋਚਣਾ, ਕਦੀ ਕਿਸੇ ਚੀਜ਼ ਬਾਰੇ ਸੋਚਣਾ। ਪਰ ਜੇਕਰ ਉਹੀ ਸਮਾਂ ਅਸੀਂ ਵਾਹਿਗੁਰੂ ਜੀ ਨੂੰ ਯਾਦ ਕਰਨ ਤੇ ਲਾ ਦਈਏ, ਜਿਹੜੇ ਸਮੇਂ ਦੇ ਵਿੱਚ ਅਸੀਂ ਫਿਕਰਾਂ ਚਿੰਤਾ ਕਰ ਰਹੇ ਸੀ, ਐਵੇਂ ਹੀ ਇੱਧਰ ਉੱਧਰ ਦੀਆਂ ਗੱਲਾਂ ਸੋਚ ਰਹੇ ਸਾਂ, ਜੇ ਉਹ ਸਮਾਂ ਅਸੀਂ ਗੁਰੂ ਚਰਨਾਂ ਦੇ ਲੇਖੇ ਲਾ ਦਈਏ, ਗੁਰੂ ਗੁਰੂ ਕਰਦਿਆਂ ਸੋਈਏ, ਇਹਦੇ ਨਾਲ ਹੀ ਸਾਡਾ ਜੀਵਨ ਪਲਟੀ ਖਾ ਜਾਵੇਗਾ। ਸਾਡੇ ਤਨ ਮਨ ਦੇ ਕਈ ਦੁੱਖ ਰੋਗ ਠੀਕ ਹੋ ਜਾਣੇ ਆ। ਕਿਉਂਕਿ ਸੰਗਤ ਜੀ, ਜੋ ਵੀ ਗੱਲਬਾਤ ਅਸੀਂ ਰਾਤ ਨੂੰ ਸੌਣ ਲੱਗਿਆਂ ਮਨ ਦੇ ਵਿੱਚ ਸੋਚਦੇ ਆ ਨਾ, ਉਹ ਸਾਰੀ ਰਾਤ ਸਾਡੇ ਮਨ ਦੇ ਵਿੱਚ ਚੱਲਦੀ ਰਹਿੰਦੀ ਆ। ਇਸੇ ਕਰਕੇ ਹੀ ਮਹਾਂਪੁਰਖ ਜੀ ਵਾਰ-ਵਾਰ ਸਮਝਾਉਂਦੇ ਵੀ ਭਾਈ ਰਾਤ ਨੂੰ ਸੌਣ ਵੇਲੇ ਗੁਰੂ ਗੁਰੂ ਕਰਦਿਆਂ ਸੋਇਆ ਕਰੋ। ਗੁਰੂ ਗੁਰੂ ਕਰਦਿਆਂ ਸੌਵੋਗੇ ਤਾਂ ਸਵੇਰੇ ਗੁਰੂ ਗੁਰੂ ਕਰਦਿਆਂ ਹੀ ਉੱਠੋਗੇ। ਅੰਮ੍ਰਿਤ ਵੇਲੇ ਉੱਠਣਾ ਵੀ ਆਸਾਨ ਹੋ ਜਾਵੇਗਾ ਅਤੇ ਅੰਮ੍ਰਿਤ ਵੇਲੇ ਆਪਣੇ ਆਪ ਨਾਮ ਜਪਣ ਨੂੰ ਮਨ ਕਰੇਗਾ। ਜੇ ਤੁਸੀਂ ਬੈਠ ਕੇ ਨਾਮ ਨਹੀਂ ਜਪ ਸਕਦੇ ਤਾਂ ਅੰਮ੍ਰਿਤ ਵੇਲੇ ਦੇ ਵਿੱਚ ਜਦੋਂ ਉੱਠਦੇ ਹੋ, ਜੋ ਵੀ ਤੁਸੀਂ ਕੰਮ ਧੰਦੇ ਆਪਦੇ ਜ਼ਰੂਰੀ ਸਮਝਦੇ ਹੋ ਉਹਨਾਂ ਨੂੰ ਕਰਨਾ ਸ਼ੁਰੂ ਕਰ ਦਿੰਦੇ ਹੋ, ਤਾਂ ਉਹ ਕਰਦਿਆਂ ਕਰਦਿਆਂ ਹੀ ਨਾਲ ਗੁਰੂ ਗੁਰੂ ਕਰ ਲਓ। ਭੈਣਾਂ ਬੀਬੀਆਂ ਚਾਹ ਪਾਣੀ ਨਾਸ਼ਤਾ ਬਣਾਉਂਦੀਆਂ ਹੋਈਆਂ ਵਾਹਿਗੁਰੂ ਜੀ ਦਾ ਜਾਪ ਕਰਦੇ ਜਾਓ, ਮੂਲ ਮੰਤਰ ਜੀ ਦਾ ਜਾਪ ਕਰਦੇ ਜਾਓ। ਜਿਹੜੇ ਲੋਕ ਆਪਣੇ ਸਰੀਰ ਨੂੰ ਪਹਿਲ ਦਿੰਦੇ ਆ ਵੀ ਉਹ ਸਵੇਰੇ ਉੱਠ ਕੇ ਪਹਿਲਾਂ ਸੈਰ ਕਰਦੇ ਆ, ਕਸਰਤ ਕਰਦੇ ਆ, ਉਹ ਸੈਰ ਕਸਰਤ ਕਰਦਿਆਂ ਹੀ ਵਾਹਿਗੁਰੂ ਜੀ ਦਾ ਸਿਮਰਨ ਕਰੀ ਜਾਓ, ਜਾਂ ਫਿਰ ਆਪਣੇ ਟੀਵੀ, ਆਪਣੇ ਮੋਬਾਈਲ ਦੇ ਉੱਤੇ ਗੁਰਬਾਣੀ ਦਾ ਪਾਠ ਲਗਾ ਲਓ, ਕੀਰਤਨ ਲਗਾ ਲਓ, ਸ਼ਬਦ ਜਾਪ ਲਗਾ ਲਓ। ਕਿਸੇ ਵੀ ਤਰੀਕੇ ਦੇ ਨਾਲ ਸਾਡੇ ਕੰਨਾਂ ਦੇ ਵਿੱਚ ਗੁਰਬਾਣੀ ਦੀ ਆਵਾਜ਼ ਪਵੇ ਤਾਂ ਸਹੀ, ਭਾਵੇਂ ਸਾਡੇ ਕੰਨਾਂ ਰਾਹੀਂ, ਭਾਵੇਂ ਸਾਡੀ ਰਸਨਾ ਰਾਹੀਂ ਅਸੀਂ ਵਾਹਿਗੁਰੂ ਕਹਿ ਲਈਏ ਜਾਂ ਸੁਣ ਲਈਏ, ਵਾਹਿਗੁਰੂ ਜੀ ਨੇ ਆਪਣਾ ਕੰਮ ਕਰ ਦੇਣਾ ਹੈ। ਸੋ ਹੱਥ ਜੋੜ ਕੇ ਬੇਨਤੀ ਆ ਕਿ 5-10 ਮਿੰਟ ਜ਼ਰੂਰ ਕੱਢਿਆ ਕਰੋ। 5 ਕੁ ਮਿੰਟ ਰਾਤ ਨੂੰ ਕੱਢ ਲਓ, 5 ਕੁ ਮਿੰਟ ਸਵੇਰੇ ਉੱਠ ਕੇ ਪਰਮਾਤਮਾ ਦਾ ਨਾਮ ਜਪ ਲਓ। ਤੇ ਬਾਕੀ ਦਿਨ ਦੇ ਵਿੱਚ ਜਿਹੜੇ ਆਪਾਂ ਕੰਮ ਕਰਦੇ ਹਾਂ ਉਹ ਪਰਮਾਤਮਾ ਜੀ ਦੇ ਕਹੇ ਅਨੁਸਾਰ ਕਰੀਏ ਕਿ ਝੂਠ, ਫਰੇਬ, ਠੱਗੀ ਠੋਰੀ ਤੋਂ ਦੂਰ ਰਹਿਣਾ ਹੈ, ਇਮਾਨਦਾਰੀ ਦੀ ਕਿਰਤ ਕਰਨੀ ਆ, ਕਿਸੇ ਦੇ ਨਾਲ ਈਰਖਾ ਨਹੀਂ ਕਰਨੀ, ਕਿਸੇ ਦਾ ਮਾੜਾ ਨਹੀਂ ਸੋਚਣਾ, ਨਾ ਕਿਸੇ ਦਾ ਮਾੜਾ ਕਰਨਾ, ਮਨ ਦੇ ਵਿੱਚ ਹਰੇਕ ਦੇ ਲਈ ਦਇਆ ਤਰਸ ਦੀ ਭਾਵਨਾ ਰੱਖਣੀ ਆ। ਤੇ ਫਿਰ ਅਸੀਂ ਆਪਣੇ ਆਪ ਹੀ ਵਾਹਿਗੁਰੂ ਜੀ ਦੇ ਤਰਸ ਦੇ ਪਾਤਰ ਬਣੇ ਰਹਿੰਦੇ ਹਾਂ, ਵਾਹਿਗੁਰੂ ਜੀ ਦੀ ਨਜ਼ਰ ਦੇ ਵਿੱਚ ਰਹਿੰਦੇ ਹਾਂ। ਵਾਹਿਗੁਰੂ ਜੀ ਆਪਣੇ ਆਪ ਸਾਡੇ ਤੇ ਕਿਰਪਾ ਕਰਦੇ ਨੇ ਸਾਡੇ ਇਹ ਨੇਕ ਕੰਮਾਂ ਨੂੰ ਦੇਖ ਕੇ।
ਵਾਹਿਗੁਰੂ ਜੀ ਸਾਡੇ ਤੇ ਖੁਸ਼ ਹੁੰਦੇ ਨੇ ਅਤੇ ਵਾਹਿਗੁਰੂ ਜੀ ਦੀ ਖੁਸ਼ੀ ਦੀ ਨਿਸ਼ਾਨੀ ਮਹਾਂਪੁਰਖ ਜੀ ਇਹੋ ਦੱਸਦੇ ਆ ਕਿ ਜਿੱਦਣ ਵਾਹਿਗੁਰੂ ਜੀ ਸਾਡੇ ਤੇ ਬਹੁਤ ਜ਼ਿਆਦਾ ਖੁਸ਼ ਹੁੰਦੇ ਆ ਨਾ, ਉੱਦਣ ਸਾਨੂੰ ਆਪਣੇ ਆਪ ਹੀ ਅੰਮ੍ਰਿਤ ਵੇਲੇ 'ਚ ਜਾਗ ਆਉਂਦੀ ਆ ਤੇ ਫਿਰ ਬਾਣੀ ਪੜ੍ਹਨ ਨੂੰ ਮਨ ਕਰਦਾ ਏ, ਨਾਮ ਜਪਣ ਨੂੰ ਬੜਾ ਮਨ ਕਰਦਾ ਏ, ਦਿਲ ਕਰਦਾ ਵੀ ਮੈਂ ਬੈਠ ਕੇ ਨਾਮ ਹੀ ਜਪੀ ਜਾਵਾਂ, ਬਾਣੀ ਪੜ੍ਹੀ ਜਾਵਾਂ। ਸਮਝੋ ਵੀ ਅੱਜ ਮੇਰੇ ਤੇ ਵਾਹਿਗੁਰੂ ਜੀ ਬੜੇ ਖੁਸ਼ ਨੇ, ਬੜੇ ਮਿਹਰਬਾਨ ਨੇ। ਅਤੇ ਜਿੱਦਣ ਮਨ ਬਾਣੀ ਤੋਂ, ਨਾਮ ਤੋਂ ਦੂਰ ਭੱਜੇ, ਉੱਦਣ ਆਪਣੇ ਆਪ ਦੀ ਪੜਚੋਲ ਕਰੋ ਕਿ ਬੀਤੇ ਦਿਨ ਦੇ ਵਿੱਚ ਮੈਂ ਕੋਈ ਮਾੜਾ ਕੰਮ ਤਾਂ ਨਹੀਂ ਕੀਤਾ, ਕਿਸੇ ਦਾ ਦਿਲ ਤਾਂ ਨਹੀਂ ਦੁਖਾਇਆ, ਮੇਰੇ ਕਰਕੇ ਕਿਸੇ ਦਾ ਨੁਕਸਾਨ ਤਾਂ ਨਹੀਂ ਹੋਇਆ। ਇਹ ਗੱਲਾਂ ਮਹਾਂਪੁਰਖ ਜੀ ਸਮਝਾਉਂਦੇ ਨੇ। ਸੋ ਮੁੱਕਦੀ ਗੱਲ ਇਹ ਆ ਕਿ ਕਿਸੇ ਵੀ ਤਰੀਕੇ ਦੇ ਨਾਲ ਵਾਹਿਗੁਰੂ ਜੀ ਨੂੰ ਯਾਦ ਕਰਨਾ ਸ਼ੁਰੂ ਕਰੀਏ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰੀਏ, ਬਾਕੀ ਕਿਰਪਾ ਵਾਹਿਗੁਰੂ ਜੀ ਨੇ ਆਪੇ ਹੀ ਕਰ ਦੇਣੀ ਆ। ਜਿੱਦਣ ਤੋਂ ਵਾਹਿਗੁਰੂ ਜੀ ਦਾ ਨਾਮ ਸਾਡੀ ਰਸਨਾ ਤੇ ਆ ਗਿਆ, ਵਾਹਿਗੁਰੂ ਜੀ ਦਾ ਸ਼ੁਕਰਾਨਾ ਸਾਡੀ ਰਸਨਾ ਤੇ ਆ ਗਿਆ, ਉਸੇ ਦਿਨ ਤੋਂ ਹੀ ਸਾਡੇ ਜੀਵਨ ਨੇ ਪਲਟੀ ਖਾ ਜਾਣੀ ਆ। ਜ਼ਿੰਦਗੀ ਪੂਰੀ ਤਰ੍ਹਾਂ ਦੇ ਨਾਲ ਬਦਲਣੀ ਸ਼ੁਰੂ ਹੋ ਜਾਵੇਗੀ। ਪਹਿਲਾਂ ਸਾਡੀਆਂ ਆਦਤਾਂ, ਸਾਡੇ ਖੁਦ ਦੇ ਸੁਭਾਅ ਦੇ ਵਿੱਚ ਫਰਕ ਪਵੇਗਾ, ਇਹ ਤੇਰ ਮੇਰ ਖਤਮ ਹੋਵੇਗੀ। ਤੇ ਸਾਰੀ ਲੜਾਈ ਹੀ ਤੇਰ ਮੇਰ ਦੀ ਹੈ। ਜਦੋਂ ਤੇਰ ਮੇਰ ਮੁੱਕ ਗਈ ਤਾਂ ਸਾਰੇ ਕਲੇਸ਼ ਮੁੱਕ ਜਾਣੇ ਨੇ।